ਵਿੱਚ ਹਵੇਲੀ ਖੋਲੀਆਂ ਹੋਣੀਆਂ ਰੋਜ਼ ਬੋਤਲਾਂ ਜਾਣੇ ਵੇ ਸਰਪੰਚੀ ਨਾ ਗਈ। ਹੁਣ ਆਕੜ ਹੋ ਗਈ ਬਾਹਲੀ ਵੇ ਸਰਪੰਚੀ ਨਾ ਕਹੀ। ਹਾਏ ਨੀ ਬਿਨਾਂ ਵੋਟਾਂ ਤੋਂ ਚੁਣ ਲਿਆ ਮੈਨੂੰ, ਕਹਿੰਦੇ ਲੋਕੀ ਚੰਗਾ ਨਹੀਂ। ਉਹ ਧੜੇ ਬਾਜੀ ਤੋਂ ਦੱਸ ਕੀ ਲੈਣਾ, ਮੈਂ ਤਾਂ ਸਾਂਝਾ ਬੰਦਾ ਨਹੀਂ।
ਬਣਾ ਲੈ ਵੇ ਰੱਬਾ, ਸਾਡੀ ਵਾਹੀ ਨਾ ਚੱਲੇ। ਇਹੋ ਕੁਝ ਮਾਲਕਾ ਮੈਂ ਤੇਰੇ ਕੋਲੋਂ ਮੰਗਦਾ, ਇਹੋ ਕੁਝ ਮਾਲਕਾ ਮੈਂ ਤੇਰੇ ਕੋਲੋਂ ਮੰਗਦਾ, ਬਲਦਾਂ ਦੀ ਚੋਕ ਬਿਨੋਂ ਜੱਟ ਨਹੀਂ ਲੰਘਦਾ, ਅੱਗੋਂ ਰਲ ਕੇ ਸਾਵਾ ਹੀ ਚੱਲੇ। ਪੈਸੇ ਵਾਲਿਆਂ ਟਰੈਕਟਰ ਬਣਾ ਲੈ ਵੇ ਰੱਬਾ, ਸਾਡੀ ਵਾਹੀ ਨਾ ਚੱਲੇ। ਦੇਸ਼ ਦੀਆਂ ਆਗੂਆਂ ਨੇ ਕਿੱਡਾ ਚੰਦ ਚਾੜਿਆ, ਦੇਸ਼ ਦੀਆਂ ਆਗੂਆਂ ਨੇ ਕਿੱਡਾ ਚੰਦ ਚਾੜਿਆ, ਅੱਠਵੀਆਂ ਮੁੱਲ ਡਾਈ ਦੀ ਬੋਰੀ ਨਾਲ ਚਾੜਿਆ। ਇਹੋ ਜਿਹੇ ਆਗੂਆਂ ਦਾ ਬੇੜਾ ਵੀ ਕਰੇ ਪੈਸੇ ਵਾਲਿਆਂ।
ਜੋ ਵੀ ਉਹਨਾਂ ਨੇ ਵਾਅਦੇ ਕੀਤੇ ਹੋਏ ਆ, ਉਹ ਅੱਜ ਤੁਹਾਡੇ ਵਿੱਚ ਖੜੇ ਆ, ਉਹ ਐਲਾਨ ਕਰ ਰਹੇ ਆ, ਤੁਹਾਡੇ ਅੱਗੇ ਅਰਜ਼ ਕਰ ਰਹੇ ਆ ਕਿ ਮੈਂ ਇੱਕ ਆਮ ਬੰਦੇ ਵਾਂਗੂ, ਜਿੱਦਾਂ ਕਿ ਇਹ ਪਹਿਲਾਂ ਤੋਂ ਹੀ ਜ਼ਾਹਰ ਹੈ ਕਿ ਉਹਨਾਂ ਨੇ ਕਿਸੇ ਵੀ ਪਾਰਟੀ ਦਾ ਲੜ ਨਹੀਂ ਫੜਿਆ। ਉਹਨਾਂ ਨੇ ਕਿਹਨਾਂ ਦਾ ਲੜ ਫੜਿਆ? ਜਨਤਾ ਦਾ। ਉਹਨਾਂ ਨੇ ਕਿਸੇ ਕਾਂਗਰਸ ਦਾ ਨਹੀਂ ਲੜ ਫੜਿਆ, ਝਾੜੂ ਦਾ ਨਹੀਂ ਫੜਿਆ, ਅਕਾਲੀ ਦਲ ਦਾ ਨਹੀਂ ਫੜਿਆ। ਕਿਹਦਾ ਲੜ ਫੜਿਆ ਵਾ? ਆਮ ਜਨਤਾ ਦਾ, ਲੋਕਾਂ ਦਾ, ਗਰੀਬ ਲੋਕਾਂ ਦਾ। ਤੇ ਤੁਹਾਨੂੰ ਇਹਨਾਂ ਦਾ ਪਹਿਲਾ ਵਾਅਦਾ ਵਾ ਬੀਬੀਆਂ ਭੈਣਾਂ ਦੇ ਨਾਲ ਆ ਕਿ ਜੋ ਬੀਬੀਆਂ ਭੈਣਾਂ ਆਪਣੇ ਪਿੰਡ ਦੇ ਵਿੱਚ, ਤੁਹਾਨੂੰ ਸਾਰੇ ਵੀਰਾਂ ਨੂੰ ਭੈਣਾਂ ਨੂੰ ਪਤਾ ਕਿ ਕੂੜਾ ਸੁੱਟਣ ਵਾਸਤੇ ਕੋਈ ਵੀ ਜਗ੍ਹਾ ਨਹੀਂ ਆ। ਕੋਈ ਸਾਈਕਲਾਂ ਦੇ ਉੱਤੇ ਤੋੜਿਆਂ ਦੇ ਵਿੱਚ ਭਰ ਕੇ ਕੋਈ ਕਿਤੇ ਸੁੱਟਦਾ, ਕੋਈ ਕਿਤੇ ਸੁੱਟਦਾ। ਉਹ ਜਿਨ੍ਹਾਂ ਦੇ ਆਪਾਂ ਖੇਤਾਂ ਦੇ ਵਿੱਚ ਸੁੱਟਦੇ ਆ ਜਾਂ ਕਿਤੇ ਸੁੱਟਦੇ ਆ, ਉਹ ਅੱਗੇ ਰੋਕਦੇ ਆ ਔਰ ਲੜਾਈ ਕਰਦੇ। ਉਹਨਾਂ ਦੇ ਜਾਇਜ਼ ਵੀ ਆ ਰੋਕਣਾ, ਕਿਉਂ? ਕਿਉਂਕਿ ਉਹਨਾਂ ਦੀ ਫਸਲ ਖਰਾਬ ਹੁੰਦੀ ਆ। ਇਸ ਕਰਕੇ ਸਰਦਾਰ ਸਰਦਾਰਾ ਸਿੰਘ ਜੀ ਉਹਨਾਂ ਨੇ ਉਹਨਾਂ ਨੇ ਆਪਣੀ ਸੋਚ ਵੱਲੋਂ ਸੋਚਿਆ ਕਿ ਅਗਰ ਤੁਸੀਂ ਉਹਨਾਂ ਦਾ ਸਾਰੇ ਮਿਲ ਕੇ ਆਪਾਂ ਸਾਥ ਦਿੰਦੇ ਆ ਤਾਂ ਉਹਨਾਂ ਨੂੰ ਸਰਪੰਚ ਬਣਨ ਤੋਂ ਪੰਦਰਾਂ ਦਿਨ ਬਾਅਦ ਦੇ ਵਿੱਚ ਵਿੱਚ ਕੂੜੇ ਵਾਲੀ ਗੱਡੀ ਹੈ ਜੋ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਖੜੀ ਹੋਏਗੀ। ਬਾਬਾ ਤਾੜੀ ਮਾਰੋ ਕਰੀ, ਤਾੜੀ ਮਾਰੋ। ਬੋਲੇ ਸੋ ਨਿਹਾਲ। ਔਰ ਦੂਸਰਾ ਵਾਅਦਾ ਵੀ ਜੋ ਆਪਣਾ ਜਿੱਥੇ ਆਪਾਂ ਸਾਰਿਆਂ ਨੇ ਜਾਣਾ, ਜਾਣਾ ਨਾ ਆਪਾਂ ਸਾਰਿਆਂ ਨੇ ਜਾਣਾ ਨਾ, ਜਿੱਥੇ ਆਪਾਂ ਸਾਰਿਆਂ ਨੇ ਲਾਸਟ ਜਾਣਾ, ਠੀਕ ਹੈ, ਯਾਨੀ ਕਿ ਆਪਣੇ ਮਜ਼੍ਹਬੀ ਸਿੰਘਾਂ ਦੀਆਂ ਮੜੀਆਂ, ਆਪਣੇ ਮਜ਼੍ਹਬੀ ਸਿੰਘਾਂ ਦੀਆਂ ਮੜੀਆਂ ਦੇ ਵਿੱਚ ਇੱਕ ਮਹੀਨੇ ਦੇ ਬੰਦ ਤੋਂ ਇੱਕ ਮਹੀਨਾ ਬਾਅਦ ਉੱਥੇ ਮਿਸਤਰੀ ਲੱਗ ਜਾਏਗਾ। ਜੋ ਤੁਸੀਂ ਕਹੋਗੇ ਉੱਥੇ ਉਹ ਬਣੇਗਾ, ਜਿੰਨੀ ਇਹਨਾਂ ਦੀ ਸਮਰੱਥਾ ਵਾ, ਠੀਕ ਹੈ। ਉਹ ਮੈਂ ਇੱਥੇ ਬੋਲ ਕੇ ਨਹੀਂ ਦੱਸ ਸਕਦਾ, ਉਹ ਆਪਾਂ ਮੇਨ ਮੇਨ ਬੰਦਿਆਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੋਈ ਹੈ, ਕੋਈ ਗੱਲ ਨਹੀਂ ਹੈ, ਠੀਕ ਹੈ। ਬਾਕੀ ਇੱਕ ਉਹਨਾਂ ਨੇ ਚਾਚਾ ਜੀ ਕੋਲੋਂ ਇੱਕ ਪਰਿਵਾਰ ਨੇ ਸੇਵਾ ਮੰਗੀ ਹੈ, ਉਹਨਾਂ ਨੂੰ ਵਾਪਸ ਮੋੜਿਆ ਜਾਂਦਾ। ਜੇ ਮਕਾਨ ਆਉਂਦੇ ਆ ਤੇ ਉਹਨਾਂ ਨੂੰ ਵਾਪਸ ਕੀਤਾ ਜਾਂਦਾ, ਜੇ ਫਰਸ਼ਾਂ ਆਉਂਦੀਆਂ ਤਾਂ ਉਹਨਾਂ ਨੂੰ ਵਾਪਸ ਕਰ ਦਿੱਤਾ ਜਾਂਦਾ। ਇਸ ਕਰਕੇ ਜੇ ਕਣਕ ਆ ਤੇ ਸਾਢੇ ਤਿੰਨ ਸੌ ਕਾਟ ਆਪਣੇ ਤੇ ਇਹਨਾਂ ਦੇ ਜੋ ਵੀ ਵਾਅਦੇ ਆ ਇਹ ਤੁਹਾਡੇ ਨਾਲ ਪੂਰੇ ਕਰਨਗੇ। ਹੁਣ ਮੈਂ ਸਰਦਾਰ ਸਰਦਾਰਾ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਦੋ ਮਿੰਟ ਤੁਹਾਡੇ ਨਾਲ ਰੂਬਰੂ ਹੋਣ। ਸਰਦਾਰ ਸਰਦਾਰਾ ਸਿੰਘ ਜੀ ਰਡੌਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜਾ ਤੁਹਾਂ ਇੰਨਾ ਵੱਡਾ ਮੈਨੂੰ ਸਹਿਯੋਗ ਦਿੱਤਾ। ਮੈਂ ਇੰਨੀ ਜੋਗਾ ਨਹੀਂ ਹੈਗਾ ਤੇ ਮੈਂ ਤੁਹਾਂ ਤੇ ਮੈਂ ਤੁਹਾਡਾ ਦੇਣ ਦੇ ਹੀ ਨਹੀਂ ਸਕਦਾ ਜਿੱਡਾ ਵੱਡਾ ਤੁਸੀਂ ਗੱਲ ਕਰਤੀ ਆ। ਮੈਂ ਸਾਰੇ ਵਾਅਦੇ, ਮੈਂ ਅੱਗੇ ਵੀ ਵਾਅਦੇ ਪੂਰੇ ਕਰਦਾ। ਇੱਧਰ ਮੈਂ ਬੀਬੀਆਂ ਨੂੰ ਚੂੜੇ ਚੜਾ ਕੇ ਮੁੰਡਿਆਂ ਨੂੰ ਦਿੰਦਾ ਰਿਹਾ। ਮੈਨੂੰ ਕਿਸੇ ਕੋਈ ਸਰਪੰਚੀ ਨਹੀਂ ਮੇਰੇ ਤੋਂ ਅੱਗੇ ਹੈਗੀ ਹੈਗੀ ਕਿਤੇ। ਮੈਂ ਬਾਬਾ ਜੀ ਦੇ ਜੋ ਸੇਵਾ ਸੁਵਾ ਕਰਦਾ ਰਿਹਾ, ਮੇਰੇ ਕੋਲ ਕੋਈ ਸਰਪੰਚੀ ਨਹੀਂ ਹੈਗੀ। ਹੁਣ ਜੇ ਸਰਪੰਚੀ ਤੁਸੀਂ ਕਰੋਗੇ ਤੇ ਮੈਂ ਹੋਰ ਵੱਧ ਚੜ੍ਹ ਕੇ ਕਰੂੰਗਾ। ਮੇਰਾ ਆਪੇ ਮਨ ਕੀਤਾ ਵੀ ਕੂੜੇ ਤੋਂ ਬੜੀ ਖਿਆਈ ਆ, ਕੋਈ ਬੀਬੀ ਸੇਵਾ ਕਰ ਦੇਊਗੀ ਤੇ ਸੀਸਾਂ ਦਊਗੀ ਤਾਂ ਅਸੀਂ ਹੋਰ ਥਾਂ ਚੜ੍ਹ ਜਾਂਗੇ। ਤੇ ਮੈਂ ਕੂੜੇ ਦੀ ਗੱਡੀ ਵੀ ਕਰਕੇ ਮੈਂ ਦਿੱਤੀ ਆ। ਫਿਰ ਬੜੀਆਂ ਢਾਡੀਆਂ ਦੇ ਵਿੱਚ ਕਿਸੇ ਸਰਪੰਚ ਨੇ ਵੇਖਿਆ ਹੀ ਨਹੀਂ ਅਜੇ ਤੱਕ। ਮੈਂ ਜੋ ਵੀ ਥੋੜੇ ਲੱਗਣ, ਬਾਹਲੇ ਲੱਗਣ, ਬਹੁਤ ਕੁਝ ਕਰੂੰਗਾ, ਆਪਣੀ ਮਰਜ਼ੀ ਨਾਲ ਕਰੂੰਗਾ ਤੇ ਬਹਿ ਜਾ ਬਹਿ ਜਾ ਕਰ ਦੂੰਗਾ। ਤੇ ਮੈਨੂੰ ਤੁਸੀਂ ਸਹਿਯੋਗ ਦਿਓ ਸਾਰੇ ਜਾਣੇ, ਜਿਤਾਓ ਤੁਸੀਂ, ਵੇਖਿਓ ਤੁਸੀਂ ਤੁਹਾਡੇ ਨਾਲ ਹੀ ਰਲ ਕੇ ਚੱਲੂਗਾ। ਮੈਂ ਤਾਂ ਹੀ ਉਹ ਤੁਹਾਡੇ ਹੀ ਚਾਰ ਸੱਤ ਮੈਂਬਰ ਲਏ ਆ, ਉਧਰੋਂ ਘੱਟ ਲਏ ਆ ਵੀ ਤੁਸੀਂ ਮੇਰੇ ਨਾਲ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਸਾਰਿਆਂ ਨੇ ਆਪਣੇ ਦੋਨਾਂ ਹੱਥ ਖੜੇ ਕਰਕੇ ਹੁੰਗਾਰਾ ਮਾਰਨਾ। ਔਰ ਮੈਂ ਜਿੰਨੇ ਵੀ ਮੈਂਬਰ ਸਾਹਿਬ ਆਪਣੀ ਚੋਣ ਲੜ ਰਹੇ ਆ, ਬੇਨਤੀ ਕਰਦਾ ਕਿ ਇੱਥੇ ਮੇਰੇ ਨਾਲ ਸਟੇਜ ਤੇ ਆਉਣ ਮੈਂਬਰ ਸਾਹਿਬ, ਸਟੇਜ ਤੇ ਆਉਣ। ਸਰਪੰਚ ਸਾਹਿਬ ਆਪਣੇ ਪਿੰਡ ਦੇ ਆਪਣੇ ਚਾਚੀ ਜੀ ਸਰਦਾਰ ਸਰਦਾਰਾ ਸਿੰਘ ਜੀ ਦੀ ਧਰਮ ਪਤਨੀ ਬੀਬੀ ਗੁਰਮੀਤ ਕੌਰ ਜੀ ਚੋਣ ਲੜ ਰਹੇ ਆ, ਠੀਕ ਹੈ। ਆਓ ਵੀਰ ਮੇਰੇ।
ਵੇਖ ਲਓ ਬੰਦੇ ਸ਼ਰਾਬ।
ਸਰਦਾਰ ਸਰਦਾਰਾ ਸਿੰਘ ਜੀ ਨੂੰ ਬੇਨਤੀ ਕਰਦਾ ਔਰ ਸਰਦਾਰ ਸਾਹਿਬ ਸਿੰਘ ਜੀ, ਸਰਦਾਰ ਸਰਦੂਲ ਸਿੰਘ ਜੀ ਔਰ ਸਰਦਾਰ ਰਣਜੀਤ ਸਿੰਘ ਜੀ, ਸਰਦਾਰ ਬਲਵਿੰਦਰ ਸਿੰਘ ਜੀ ਇੱਥੇ ਸਟੇਜ ਤੇ ਆਉਣ ਔਰ ਆਪਣੇ ਮੈਂਬਰਾਂ ਨੂੰ ਸਰੋਪਾ ਭੇਟ ਕਰਨ। ਮੈਂ ਬਲਵਿੰਦਰ ਕੌਰ ਜੀ, ਮੈਂਬਰ ਬਲਵਿੰਦਰ ਕੌਰ ਜੀ। ਹੁਣ ਮੈਂ ਬੇਨਤੀ ਕਰਦਾ ਕਿ ਜੋ ਕਿ ਆਪਣੇ ਸਰਪੰਚੀ ਦੀ ਚੋਣ ਲੜ ਰਿਹਾ ਬੀਬੀ ਗੁਰਮੀਤ ਕੌਰ ਜੀ, ਸਰਦਾਰ ਸਰਦਾਰਾ ਸਿੰਘ ਜੀ ਦੀ ਧਰਮ ਪਤਨੀ। ਸ੍ਰੀ ਅਕਾਲ। ਸਰਦਾਰ ਜਰਨੈਲ ਸਿੰਘ ਜੀ ਮੈਂਬਰ ਸਾਹਿਬ, ਸਰਦਾਰ ਅਵਤਾਰ ਸਿੰਘ ਜੀ ਮੈਂਬਰ ਸਾਹਿਬ, ਸਰਦਾਰ ਅਵਤਾਰ ਸਿੰਘ ਜੀ, ਸਰਦਾਰ ਕੁਲਵਿੰਦਰ ਸਿੰਘ ਜੀ, ਸਰਦਾਰ ਜਸਵਿੰਦਰ ਸਿੰਘ ਜੀ, ਸਰਦਾਰ ਮਨਜਿੰਦਰ ਸਿੰਘ ਜੀ। ਹੁਣ ਮੈਂ ਬੇਨਤੀ ਕਰਦਾ ਕਿ ਸਰਦਾਰ ਸਰਦੂਲ ਸਿੰਘ ਜੀ ਨੂੰ ਔਰ ਸਰਦਾਰ ਸਾਹਿਬ ਸਿੰਘ ਜੀ ਨੂੰ ਕਿ ਸਰਦਾਰ ਸਰਦਾਰਾ ਸਿੰਘ ਜੀ ਨੂੰ ਸਰੋਪਾ ਭੇਟ ਕਰਨ। ਇਹ ਆ ਅਨਪੜ੍ਹਤਾ ਦੀ ਗੱਲ, ਤੇ ਹੱਸਣ ਸਰਕਾਰ ਨਹੀਂ, ਹੱਸਣ ਵਾਲੀ ਨਹੀਂ, ਸੁਣਨਾ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਪਰਮਜੀਤ ਸਿੰਘ, ਪਿੰਡ ਰਟੌਲ।
ਆਜ਼ਾਦ ਉਮੀਦਵਾਰ ਐਲਾਨੇ ਗਏ ਨੇ।
ਵੇਖੋ ਜੀ, ਸਰਦਾਰ ਸਰਦਾਰਾ ਸਿੰਘ ਜੀ ਜੋ ਕਿ ਸਰਪੰਚੀ ਐਲਾਨਣ ਤੋਂ ਪਹਿਲਾਂ ਹੀ ਪਿੰਡ ਨੇ ਤੈਅ ਕਰ ਚੁੱਕਿਆ ਸੀ ਵੀ ਇਹਨਾਂ ਨੂੰ ਹੀ ਗਾਂਹ ਮੌਕਾ ਦਿੱਤਾ ਜਾਵੇ, ਕਿਉਂਕਿ ਇਹਨਾਂ ਨੇ ਕੰਮ ਗਰੀਬਾਂ ਦੀਆਂ ਬਾਂਹ ਫੜਦੇ ਆ। ਕੋਈ ਵੀ ਜਿੱਥੇ ਚੀਜ਼ ਲੋੜ ਹੋਵੇ ਉੱਥੇ ਆਪਣੀ ਜਿੰਨੀ ਹੋ ਸਕੇ ਮਦਦ ਆਪਣੇ ਆਪਣੀ ਮਦਦ ਕਰਦੇ ਆ। ਤੇ ਇਹੋ ਕੁਝ ਵੇਖ ਕੇ ਸਾਡੇ ਕੋਲ ਵੀ ਨਾ ਨਹੀਂ ਹੋਈ, ਤਾਂ ਅਸੀਂ ਇਹਨਾਂ ਨੂੰ ਆਖਿਆ ਵੀ ਤੁਸੀਂ ਆਪਣੀ ਤਿਆਰੀ ਰੱਖੋ। ਸਾਰਾ ਪਿੰਡ ਐਸਸੀ ਭਾਈਚਾਰਾ, ਸਾਰੇ ਹੀ ਮੈਂਬਰ ਸਾਹਿਬਾਨ ਇਹਨਾਂ ਦੇ ਨਾਲ ਫੁੱਲ ਤਿਆਰ ਆ। ਸਰਦਾਰਾ ਸਿੰਘ ਜੀ, ਇਹਨਾਂ ਦੇ ਕੰਮਾਂ ਤੋਂ ਅਸੀਂ ਬਹੁਤ ਖੁਸ਼ ਹਾਂ, ਪਹਿਲੇ ਵੀ ਜੋ ਆ, ਹੁਣ ਸਾਨੂੰ ਗਾਂਹ ਵੀ ਉਮੀਦ ਆ ਕਿ ਸਾਡੀ ਪ- ਜਿੰਨੀ ਸੋਚ ਆ ਉਹ ਤੋਂ ਹੀ ਵੱਧ ਚੜ੍ਹ ਕੇ ਕੰਮ ਕਰਨਗੇ। ਤੇ ਅਸੀਂ ਸਾਰੇ ਪਿੰਡ ਨੂੰ ਕਹਿੰਦੇ ਹਾਂ ਵੀ ਇਹਨਾਂ ਨੂੰ ਵੱਧ ਚੜ੍ਹ ਕੇ ਚੜ੍ਹਦੀ ਕਲਾ ਦੇ ਨਾਲ ਆਪਣੇ ਮੁਕਾਮ 'ਤੇ ਪਹੁੰਚਾਈਏ ਤੇ ਆਪਣੇ ਕੰਮ, ਪਿੰਡ ਦਾ ਕੰਮ ਅੱਗੇ ਵਧਾ ਹੋਰ ਵਧਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਨਰਿੰਦਰ ਸਿੰਘ, ਪਿੰਡ ਰਟੌਲ। ਸਾਨੂੰ ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਦੇ ਕੰਮਕਾਜ ਤੋਂ ਦੁਖੀ ਹੋ ਕੇ ਅਸੀਂ ਸਰਦਾਰ ਸਰਦਾਰਾ ਸਿੰਘ ਜੀ ਦੀ ਪਤਨੀ ਬੀਬੀ ਗੁਰਮੀਤ ਕੌਰ ਨੂੰ ਆਜ਼ਾਦ ਉਮੀਦਵਾਰ ਐਲਾਨਿਆ ਹੈ। ਨ- ਨੌ ਮੈਂਬਰ ਸਾਹਿਬਾਨ ਔਰ ਦਸਵੇਂ ਸਰਪੰਚ ਬੀਬੀ ਗੁਰਮੀਤ ਕੌਰ ਜੀ।
ਸਾਰੀ ਪੰਚਾਇਤ ਆਜ਼ਾਦ ਹੀ ਖਿਲਾਰੀ ਗਈ ਹੈ?
ਸਾਰੀ ਪੰਚਾਇਤ ਸਾਰੇ ਪਿੰਡ ਦੇ ਸਹਿਯੋਗ ਨਾਲ ਆਜ਼ਾਦ ਖਿਲਾਰੀ ਗਈ ਹੈ।
ਹਾਂਜੀ, ਕੀ ਨਾਂ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਰਟੌਲ, ਸਰਦਾਰਾ ਸਿੰਘ ਮੇਰਾ ਨਾਮ ਆ। ਮੈਂ ਪਿੰਡ ਦਾ ਸੇਵਾ ਕਰਦਾ ਹਾਂ। ਅੱਗੇ ਪਿੰਡ ਦਿਆਂ ਨੇ ਮੈਨੂੰ ਚਾਹਿਆ ਵੀ ਤੈਨੂੰ ਸਰਪੰਚ ਬਣਾਈਏ, ਤੂੰ ਅੱਗੇ ਵੀ ਸੇਵਾ ਕਰਦਾ ਵਾਂ, ਗਾਂਹ ਵੀ ਸਾਡੇ ਨਿੱਕੇ ਨਿੱਕੇ ਕੰਮ ਬੜੇ ਕਰਨ ਵਾਲੇ ਆ, ਤੂੰ ਸੇਵਾ ਕਰਦਾ। ਮੇਰਾ ਵੀ ਜੀ ਕਰਦਾ ਵੀ ਪਿੰਡ ਦੀ ਸੇਵਾ ਕਰਾਂ।
ਤੇ ਜੋ ਵੀ ਪਿੰਡ ਦੀਆਂ ਮੰਗਾਂ ਵਾ, ਜੋ ਵੀ ਗਰੀਬਾਂ ਦੇ, ਮੈਂ ਸਾਰਿਆਂ ਤੋਂ ਪਹਿਲਾਂ ਐਸੀ ਭਾਈਚਾਰੇ ਦੇ ਗਰੀਬਾਂ ਦੇ ਹੀ ਮੈਂ ਮੈਂਬਰ ਲਏ ਆ ਵੀ ਇੱਧਰ ਹੀ ਕੰਮ ਨਹੀਂ ਕੋਈ ਹੁੰਦਾ ਤੇ ਇਹਨਾਂ ਦੇ ਮੈਂਬਰ ਲੈ ਕੇ ਤੇ ਸਰਪੰਚ ਬਣੀਏ। ਇਹਨਾਂ ਦੇ ਸੰਯੋਗ ਨਾਲ ਹੀ ਮੈਂ ਸਰਪੰਚ ਖਲੋਤਾ, ਮੈਂ ਆਪੇ ਕੋਈ ਨਹੀਂ ਸਰਪੰਚ ਖਲੋਤਾ। ਇਹਨਾਂ ਮੈਨੂੰ ਆਖਿਆ ਤੇ ਸਰਪੰਚ ਖਲੋ, ਅਸੀਂ ਤੈਨੂੰ ਸਰਪੰਚ ਬਣਾਉਣਾ ਚਾਹੁੰਦੇ ਹਾਂ। ਤੇ ਮੈਂ ਇਹਨਾਂ ਦੇ ਸੰਯੋਗ ਨਾਲ ਜਿੰਨੇ ਨਿੱਕੇ ਮੋਟੇ ਕੰਮ ਆ, ਇਹ ਆਖਣਗੇ, ਮੈਂ ਸਾਰੇ ਪਹਿਲ ਦੇ ਆਧਾਰ ਤੇ ਕਰੂੰਗਾ। ਕੂੜੇ ਦੀ ਬੜੀ ਖਿਆਈ ਆ, ਫਲਾਣੀ ਦੂਜੇ ਕੰਮ ਉਧਰ ਸ਼ਮਸ਼ਾਨ ਘਾਟ ਦੀ ਬੜੀ ਖਿਆਈ ਆ, ਸਾਰੇ ਹੀ ਮੈਂ ਆਪਣੀ ਸੇਵਾ ਤਨ ਮਨ ਧਨ ਨਾਲ ਨਿਭਾਵਾਂਗਾ। ਮੈਂ ਕਿਸੇ ਦਾ ਮੈਨੂੰ ਮਤਲਬ ਕੋਈ ਮਤਲਬ ਕਿਸੇ ਪਾਰਟੀ ਦਾ ਕੋਈ ਗੱਲਬਾਤ ਨਹੀਂ, ਮੈਂ ਆਜ਼ਾਦ ਖਲੋਤਾ ਵਾਂ। ਇਹਨਾਂ ਹੀ ਮੈਨੂੰ ਖਿਲਾਰਿਆ ਵਾ ਐਸੀ ਭਾਈਚਾਰੇ ਨੇ। ਮੈਂ ਮੇਰੀ ਕੋਈ ਕਿਸੇ ਸਰਕਾਰ ਨਾਲ ਕੋਈ ਗੱਲਬਾਤ ਨਹੀਂ ਗੀ ਹੈਗੀ। ਮੈਂ ਆਪਣੀ ਜ਼ੋਰ ਧਨ ਮਨ ਸਾਰੀ ਲਾ ਦਾਂਗਾ ਇਸੇ ਪਿੰਡ ਵਾਸਤੇ, ਸੇਵਾ ਕਰਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।